ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਝੋਨੇ ਦੀ ਫਸਲ ਵਿੱਚ ਆਪਾਂ ਜਿਹੜਾ ਹੁਮਿਕ ਐਸਿਡ ਜਾਂ ਫੁਲਵਿਕ ਐਸਿਡ ਕਿੰਨਾ ਵਰਤਣਾ ਹੈਗਾ, ਠੀਕ ਹੈ, ਕਿਹੜੀ ਕਿਹੜੀ ਕੰਪਨੀ ਦਾ ਸਭ ਤੋਂ ਵਧੀਆ ਹੁੰਦਾ ਹੈਗਾ, ਠੀਕ ਹੈ। ਕਿਸਾਨ ਭਰਾ ਵਰਤਦੇ ਹੈਗੇ ਆ, ਹਰ ਸਾਲ ਵਰਤਦੇ, ਇਸ ਸਾਲ ਵੀ ਦੇਖੋ ਕਿਸਾਨ ਭਰਾਵਾਂ ਜੋ ਵਰਤ ਰਹੇ, ਜਿਨ੍ਹਾਂ ਨੇ ਪਿਛਲੇ ਸਾਲਾਂ ਦੇ ਦੇਖੋ ਵਰਤਿਆ ਹੈਗਾ। ਮੈਂ ਇੱਥੇ ਕਿਸੇ ਕੰਪਨੀ ਦਾ ਫੋਰਸ ਨਹੀਂ ਕਰਦਾ ਹੈਗਾ, ਮੈਂ ਇੱਕ ਫੁਲਵਿਕ ਐਸਿਡ ਅਤੇ ਹੁਮਿਕ ਐਸਿਡ ਦੇ ਬਾਰੇ ਡਿਟੇਲ ਦੇ ਵਿੱਚ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰਨੀ ਹੈਗੀ ਆ। ਦੇਖੋ, ਪਹਿਲਾਂ ਤਾਂ ਗੱਲ ਕਰਦੇ ਆਪਾਂ ਹਿਊਮਿਕ ਐਸਿਡ ਦੀ। ਸਭ ਤੋਂ ਪਹਿਲਾਂ ਤਾਂ ਇਹਦੀ ਡੋਜ਼ ਹੈਗੀ ਆ ਜਿਹੜੀ ਅੱਧਾ ਕਿਲੋ, ਦੇਖੋ ਇਹਦੀ ਡੋਜ਼ ਹੈਗੀ ਆ, ਯੂਰੀਆ ਦੇ ਨਾਲ ਮਿਲਾ ਕੇ ਆਪਾਂ ਛਿੱਟਾ ਦੇਣਾ। ਇਹ ਕੰਮ ਕੀ ਕਰਦਾ? ਸਭ ਤੋਂ ਪਹਿਲਾਂ ਆਪਣੀ ਜਿਹੜੀ ਮਿੱਟੀ ਹੈਗੀ ਆ ਹਨਾ, ਉਹਨੂੰ ਇਹ ਭੁਰਭੁਰੀ ਬਰੀਕ ਕਰਦਾ ਹੈਗਾ, ਜ਼ਮੀਨ ਦੇ ਵਿੱਚ ਕਾਰਬਨ ਬਣਾਉਂਦਾ ਹੈਗਾ, ਜ਼ਮੀਨ ਦੇ ਵਿੱਚ ਆਕਸੀਜਨ ਅਤੇ ਹਾਈਡਰੋਜਨ ਦੇ ਨਾਲ ਮਿਲ ਕੇ ਆਪਣੀ ਫਸਲ ਦੇ ਵਿੱਚ ਚੰਗੀ ਫੋਟ ਕਰਦਾ ਹੈਗਾ। ਦੂਸਰੀ ਗੱਲ, ਜਿਹੜੀਆਂ ਜ਼ਮੀਨਾਂ ਦੇ ਵਿੱਚ ਇਹ ਵਰਤਿਆ ਜਾਂਦਾ ਹੈਗਾ, ਸਭ ਤੋਂ ਵੱਡਾ ਕੰਮ ਇਹਦਾ ਹੈਗਾ ਜ਼ਮੀਨ ਦਾ ਪੀ ਐਚ ਲੈਵਲ ਸਥਿਰ ਰੱਖਣਾ, ਵੱਧ ਹੈਗਾ ਜਾਂ ਘੱਟ ਹੈਗਾ, ਠੀਕ ਹੈ। ਜਿੰਨੀ ਖੁਰਾਕ ਦੇਖੋ ਜ਼ਮੀਨ ਦੇ ਵਿੱਚ ਪਈ ਹੁੰਦੀ ਹੈਗੀ ਆ, ਇਹਨੇ ਆਪਣੀ ਜ਼ਮੀਨ ਦੇ ਵਿੱਚ ਜਿੰਨੀ ਸੁਪਰ ਪੋਟਾਸ਼, ਠੀਕ ਹੈ, ਇਹ ਜ਼ਿਆਦਾ ਆਪਣੀ ਜ਼ਮੀਨਾਂ ਦੇ ਵਿੱਚ ਜਮ੍ਹਾਂ ਹੈਗਾ, ਜ਼ਮੀਨ ਫਸਲ ਲੈ ਨਹੀਂ ਰਹੀ, ਫਸਲ ਨੂੰ ਲੈਣ ਦੇ ਲਈ ਇਹ ਐਕਟਿਵ ਕਰਦਾ ਹੈਗਾ। ਜਿੰਨੀ ਫਸਲ ਪਈ ਹੁੰਦੀ ਹੈਗੀ ਜੜ੍ਹਾਂ ਦੇ ਕੋਲ, ਕਿਉਂਕਿ ਇਹ ਜੜ੍ਹਾਂ ਦੇ ਨਾਲ ਲੱਗਦਾ ਹੈਗਾ ਤਾਂ ਜੜ੍ਹਾਂ ਨੂੰ ਐਕਟਿਵ ਕਰਦਾ ਹੈਗਾ, ਜੜ੍ਹ ਫਟਾਰ ਵੱਧ ਲੈਂਦੀ ਹੈਗੀ ਆ ਅਤੇ ਝੋਨਾ ਜਲਦੀ ਵੀ ਚੱਲ ਪੈਂਦਾ ਹੈਗਾ ਅਤੇ ਝੋਨਾ ਬੂਝਾ ਵੀ ਦੇਖੋ ਇਹਦੇ ਨਾਲ ਵਧੀਆ ਮਾਰਦਾ ਹੈਗਾ। ਕਿਉਂਕਿ ਹੁਮਿਕ ਐਸਿਡ ਲਾ ਲਓ ਚਾਹੇ ਫੁਲਵਿਕ ਐਸਿਡ ਲਾ ਲਓ, ਹੈ ਨਾ, ਇਹ ਜਿਵੇਂ ਆਪਣਾ ਕੋਲਾ ਤਿਆਰ ਹੁੰਦਾ ਪੁਰਾਣੀਆਂ ਖਾਣਾਂ ਦੇ ਵਿੱਚੋਂ, ਮੰਨ ਲਾ ਕੋਲਾ ਤਿਆਰ ਹੁੰਦਾ ਹੈਗਾ, ਹਜ਼ਾਰਾਂ ਸਾਲ ਬਾਅਦ ਜਦੋਂ ਜਿੱਥੇ ਗਲੇ ਸੜੇ ਪੱਤੇ ਜਾਂ ਜੀਵ ਜੰਤੂ ਜਾਂ ਮਲਬਾ ਡਿੱਗਿਆ ਹੁੰਦਾ, ਹਜ਼ਾਰਾਂ ਸਾਲ ਬਾਅਦ ਜਦੋਂ ਪੁੱਟਣ ਤੋਂ ਬਾਅਦ ਉੱਥੋਂ ਹੁਮਿਕ ਐਸਿਡ ਪੈਦਾ ਹੁੰਦਾ। ਹੁਮਿਕ ਐਸਿਡ ਤੋਂ ਜਿਹੜਾ ਅੱਗੇ ਫੁਲਵਿਕ ਐਸਿਡ ਬਣਦਾ ਹੈਗਾ, ਫੁਲਵਿਕ ਐਸਿਡ ਦੇ ਵਿੱਚ ਜਿਵੇਂ ਪੋਟਾਸ਼ੀਅਮ ਦੇ ਨਾਲ ਐਡ ਕੀਤਾ ਹੁੰਦਾ ਹੈਗਾ ਅਠਾਨਵੇਂ ਪਰਸੈਂਟ ਜਾਂ ਸੌ ਪਰਸੈਂਟ, ਕਾਫੀ ਕੰਪਨੀਆਂ ਦਾ ਆਉਂਦਾ ਹੈਗਾ। ਹੁਮਿਕ ਐਸਿਡ ਨੇ ਕੰਮ ਇਹੀ ਕਰਨਾ ਹੈਗਾ, ਸਭ ਤੋਂ ਪਹਿਲਾਂ ਕਾਰਬਨ ਦਾ ਕੰਮ ਕਰਨਾ, ਦੂਸਰੇ ਨੰਬਰ 'ਤੇ ਮਿੱਟੀ ਭੁਰਭੁਰੀ ਬਣਾਉਣੀ ਹੈਗੀ, ਤੀਸਰੇ ਨੰਬਰ 'ਤੇ ਜ਼ਮੀਨ ਦਾ ਪੀ ਐਚ ਲੈਵਲ ਜਿਹੜਾ ਸਥਿਰ ਰੱਖਣਾ ਹੈਗਾ। ਇਹ ਕਾਫੀ ਸਾਰੀਆਂ ਕੰਪਨੀਆਂ ਦਾ ਆਉਂਦਾ ਹੈਗਾ, ਹੈ ਨਾ, ਕਿਸੇ ਦਾ ਬਲੈਕ ਪੈਂਥਰ ਦੇ ਨਾਮ 'ਤੇ ਆਉਂਦਾ, ਕਿਸੇ ਦਾ ਬਲੈਕ ਗੋਲਡ ਦੇ ਨਾਮ 'ਤੇ ਆਉਂਦਾ, ਕਿਸੇ ਦਾ ਗੋਲਡ ਫਰਮ ਦੇ ਨਾਮ 'ਤੇ ਆਉਂਦਾ, ਹੈ ਨਾ, ਕਿਸੇ ਦਾ ਕੁਛ ਨਾਮ 'ਤੇ, ਹਜ਼ਾਰਾਂ ਕੰਪਨੀਆਂ ਦਾ ਦੇਖੋ ਇਹ ਆਪਾਂ ਵਰਤਦੇ ਹੈਗੇ ਆ। ਜਿਹੜਾ ਆਪਣਾ ਫੁਲ ਫੁਲਵਿਕ ਐਸਿਡ ਹੈਗਾ, ਜਿਹੜਾ ਫੁਲਵਿਕ ਐਸਿਡ ਹੈਗਾ ਇਹ ਹੁਮਿਕ ਐਸਿਡ ਦੇ ਵਿੱਚੋਂ ਹੀ ਬਣਾਇਆ ਗਿਆ ਹੈਗਾ। ਜਿਹੜਾ ਫੁਲਵਿਕ ਐਸਿਡ ਹੈ, ਇਹਦੇ ਵਿੱਚ ਵਿਟਾਮਿਨ ਹੁੰਦੇ ਹੈਗੇ ਆ, ਕਾਰਬਨ ਹੁੰਦੇ ਹੈਗੇ, ਆਕਸੀਜਨ, ਹਾਈਡਰੋਜਨ, ਠੀਕ ਹੈ, ਅਤੇ ਇਹਦੇ ਵਿੱਚ ਮਿਨਰਲਸ ਹੁੰਦੇ ਹੈਗੇ ਆ। ਇਹ ਆਪਣੀ ਫਸਲ ਦੇ ਜਿਹੜੇ ਸੈੱਲ ਹੈਗੇ ਆ, ਸੈੱਲਾਂ ਨੂੰ ਬਣਾਉਣ ਦਾ ਕੰਮ ਕਰਦਾ ਹੈਗਾ, ਚੰਗੀ ਜਿਹੜਾ ਫੋਟ ਦਿੰਦਾ ਹੈਗਾ, ਕੈਲਸ਼ੀਅਮ, ਮੈਗਨੀਸ਼ੀਅਮ, ਜਿੰਨੇ ਵੀ ਲੋੜੀਂਦੇ ਤੱਤ ਹੈ ਨਾ ਹੈਗੇ ਆ, ਉਹਨਾਂ ਤੱਤਾਂ ਨੂੰ, ਜਿੰਨੇ ਤੱਤ ਆਪਣੀ ਜ਼ਮੀਨ ਦੇ ਵਿੱਚ ਪਏ ਹੈਗੇ, ਉਹਨਾਂ ਸਾਰੇ ਤੱਤਾਂ ਨੂੰ ਆਪਣੀ ਫਸਲ ਦੇ ਤੱਕ ਲੈ ਕੇ ਵੀ ਜਾਂਦਾ ਹੈਗਾ। ਅਤੇ ਜੇ ਜ਼ਮੀਨ ਦੇ ਵਿੱਚ ਫੋਟ ਦੀ ਕਮੀ ਹੈਗੀ, ਖੁਰਾਕ ਖਾਦ ਖੁਰਾਕ ਆਪਾਂ ਜ਼ਿਆਦਾ ਦਿੰਦੇ ਹੈਗੇ, ਪੀ ਐਚ ਲੈਵਲ ਵੱਧ ਘੱਟ ਹੁੰਦਾ ਹੈਗਾ, ਉਸ ਪੀ ਐਚ ਲੈਵਲ ਨੂੰ ਵੀ ਇਹ ਜਿਹੜਾ ਸਥਿਤ ਕਰਦਾ ਹੈਗਾ, ਠੀਕ ਕਰਦਾ ਹੈਗਾ। ਦੂਸਰੀ ਗੱਲ, ਇਹਨੂੰ ਕਾਹਦੇ ਨਾਲ ਮਿਲਾ ਕੇ ਪਾ ਸਕਦੇ? ਪਹਿਲੀ ਗੱਲ, ਇਹਨੂੰ ਯੂਰੀਆ ਖਾਦ ਨਾਲ ਮਿਲਾ ਲਓ, ਚਾਹੇ ਮਿੱਟੀ ਵਿੱਚ ਮਿਲਾ ਲਓ, ਪਾਣੀ ਦੀ ਜ਼ਮੀਨ ਜਿਹੜੀ ਪਾਣੀ ਚੰਗੀ ਤਰ੍ਹਾਂ ਜ਼ਮੀਨ ਦੇ ਵਿੱਚ ਹੋਵੇ। ਅਤੇ ਹੋ ਸਕਦਾ ਜੇ ਤੁਸੀਂ ਚਾਹੁੰਦੇ ਹੋ ਵੀ ਅਸੀਂ ਬਾਰਾਂ ਤਰੇਹਠ ਨਾਲ ਰਲਾ, ਬਾਰਾਂ ਤਰੇਹਠ ਨਾਲ ਵੀ ਰਲੂਗਾ। ਇਹਨੂੰ ਤੁਸੀਂ ਕਿਸੇ ਫਰਟੀਲਾਈਜ਼ਰ ਖਾਦ ਦੇ ਵਿੱਚ ਨਾ ਲਾਓ, ਨਾ ਤਾਂ ਮੰਨ ਕੇ ਚੱਲੋ, ਕਹਿਣ ਦਾ ਭਾਵ ਵੀ ਫਰਟੀਲਾਈਜ਼ਰ ਯੂਰੀਆ ਵਿੱਚ ਤਾਂ ਰਲ ਸਕਦਾ, ਜਿਵੇਂ ਸੁਪਰ ਹੋ ਗਿਆ, ਪੋਟਾਸ਼ ਹੋ ਗਿਆ, ਠੀਕ ਹੈ, ਜਾਂ ਆਪਣਾ ਡੀ ਏ ਪੀ, ਠੀਕ ਹੈ। ਇਹਨਾਂ ਤਿੰਨ ਖਾਦਾਂ ਦੇ ਨਾਲ ਨਾ ਰਲਾਓ, ਕਿਉਂਕਿ ਇਹਦਾ ਰਿਜ਼ਲਟ ਘੱਟ ਜਾਂਦਾ ਹੈਗਾ। ਮੈਂ ਪਿਛਲੇ ਸਾਲਾਂ ਦੇ ਮੁਕਾਬਲੇ ਦੇਖਿਆ, ਸਭ ਤੋਂ ਵੱਧ ਰਿਜ਼ਲਟ ਇਹਦਾ ਯੂਰੀਆ ਨਾਲ ਜਾਂ ਬਾਰਾਂ ਤਰੇਹਠ ਨਾਲ ਜਾਂ ਮਿੱਟੀ ਨਾਲ ਮਿਲਾ ਕੇ, ਤਿੰਨੇ ਚੀਜ਼ਾਂ ਦੇ ਵਿੱਚ ਮਿਲਾ ਕੇ ਜਿਵੇਂ ਮਰਜ਼ੀ ਛਿੱਟਾ ਦੇ ਦਿਓ। ਪੋਟਾਸ਼ ਦੇ ਨਾਲ ਨਹੀਂ ਕੰਮ ਕਰਨਾ, ਸਲਫਰ ਦੇ ਨਾਲ ਨਹੀਂ ਕੰਮ ਕਰਨਾ ਅਤੇ ਡੀ ਏ ਪੀ ਦੇ ਨਾਲ ਨਹੀਂ ਕੰਮ ਕਰਨਾ।